ਤੁਸੀਂ ਬੁੱਕ ਵੀ ਲਿਖੀ, ਰੀਕਲੈਕਸ਼ਨ ਆਫ ਉੱਨੀ ਸੌ ਚੁਰਾਸੀ, ਉਹਦੇ ਵਿੱਚ ਤੁਸੀਂ ਦਰਸਾਇਆ ਵੀ ਕਿਸ ਤਰੀਕੇ ਦਾ ਅੰਦਰਲਾ ਜਿਹੜਾ ਦ੍ਰਿਸ਼ ਸੀਗਾ ਜਦੋਂ ਓਪਰੇਸ਼ਨ ਬਲੂ ਸਟਾਰ ਹੁੰਦਾ ਹੈ।
ਹਾਂਜੀ ਹਾਂਜੀ।
ਤਾਂ ਅੰਦਰਲੇ ਪਾਸੇ ਦੇ ਸੁਣਨ ਦੇ ਵਿੱਚ ਆਇਆ ਕਿ ਅੰਦਰ ਜਿਹੜਾ ਤਲਾਬ ਸੀਗਾ ਜਾਂ ਸਰੋਵਰ ਸੀਗਾ ਵੀ ਉਹ ਖੂਨ ਦੇ ਨਾਲ ਭਰਿਆ ਹੋਇਆ ਸੀਗਾ, ਸਭ ਪਾਸੇ ਬਦਬੂ ਆ ਰਹੀ ਸੀਗੀ।
ਐਕਚੁਅਲੀ ਉਸ ਤੋਂ ਪਹਿਲਾਂ ਜਦੋਂ ਮੈਂ ਗਿਆ ਅੱਠ ਅੱਠ ਨੌ ਨੂੰ ਦੋ ਉੱਥੇ ਸੀ, ਉਦੋਂ ਇਹਨਾਂ ਨੇ ਪਾਣੀ ਖਾਲੀ ਕੱਢ ਦਿੱਤਾ ਸੀਗਾ ਕਿਉਂਕਿ ਲਾਸ਼ਾਂ ਭਰੀਆਂ ਪਈਆਂ ਸੀ ਸਾਰੀਆਂ।
ਹੂੰ
ਉਹ ਲਾਸ਼ਾਂ ਨੂੰ ਪਹਿਲਾਂ ਲੈ ਗਏ ਸੀ ਕਰਕੇ ਅਤੇ ਉਹਦੇ ਕਰਕੇ ਬਦਬੂ ਬਹੁਤ ਆ ਰਹੀ ਸੀ ਚਾਰੇ ਪਾਸਿਓਂ। ਅਤੇ ਖਾਸ ਕਰਕੇ ਜਿਹੜੀ ਲਾਇਬ੍ਰੇਰੀ ਸੀ ਉਹਦੇ ਸਾਹਮਣੇ ਜ਼ਿਆਦਾ ਪੇਪਰ ਉੱਪਰ ਕੋਈ ਸੜ ਰਹੇ ਸੀਗੇ, ਉਹ ਵੀ ਮੈਂ ਦੇਖਿਆ। ਫਿਰ ਹਰਿਮੰਦਰ ਸਾਹਿਬ ਜਦ ਗਏ ਸੀ ਅੰਦਰ ਅਤੇ ਉੱਥੇ ਇਹ ਅੱਠ ਦੀ ਤਰੀਕ ਦੀ ਸ਼ਾਮ ਦੀ ਅਤੇ ਨੌ ਦੀ ਗੱਲ ਹੈ, ਮੈਂ ਗੋਲੀਆਂ ਤਾਂ ਗਿਣੀਆਂ ਕਿ ਤਕਰੀਬਨ ਉੱਥੇ ਵੀਹ ਗੋਲੀਆਂ ਲੱਗੀਆਂ ਸੀ, ਤਕਰੀਬਨ ਤਿੰਨ ਸੌ ਤੋਂ ਉੱਪਰ ਲੱਗੀਆਂ ਸੀਗੀਆਂ। ਔਰ ਜੋ ਅਕਾਲ ਤਖਤ ਦੀ ਹਾਲਤ ਸੀ ਉਹ ਤਾਂ ਨਾ ਬਿਆਨ ਕਰੀਏ ਤਾਂ ਬਹੁਤ ਬੁਰੀ ਸੀ। ਜਿਹੜੀ ਡਿਉਢੀ ਹੈ ਹਰਿਮੰਦਰ ਸਾਹਿਬ ਦੀ, ਉਹਦੀ ਪੂਰੀ ਖੱਬੀ ਬਾਹੀ ਉਹ ਵੀ ਪੂਰੀ ਉੱਡੀ ਹੋਈ ਸੀ ਉਦੋਂ। ਅਤੇ ਬਾਕੀ ਪਰਕਰਮਾ 'ਤੇ ਵੀ ਟੈਂਕ ਦੇ ਨਿਸ਼ਾਨ ਸੀਗੇ। ਜਦੋਂ ਅਸੀਂ ਇੱਧਰੋਂ ਸਰਾਵਾਂ ਤੋਂ ਜਾਂਦੇ ਹਾਂ, ਪਹਿਲਾ ਗੇਟ ਆਉਂਦਾ, ਉਸ ਉੱਥੋਂ ਦੀ ਪੂਰੀ ਜੋ ਹੈ ਪਰਕਰਮਾ ਬੈਠੀ ਹੋਈ ਸੀ ਟੈਂਕ ਕਰਕੇ। ਅਤੇ ਆਮ ਜੋ ਹੈ ਲਾਸ਼ਾਂ ਤਾਂ ਉਦੋਂ ਕਲੀਅਰ ਕਰ ਲਈਆਂ ਸੀਗੀਆਂ, ਉਦੋਂ ਬਾਅਦ ਹੀ, ਕਿਉਂਕਿ ਗਿਆਨੀ ਜ਼ੈਲ ਸਿੰਘ ਮੇਰੇ ਤੋਂ ਪਹਿਲਾਂ ਆਇਆ ਸੀਗਾ, ਉਸ ਤੋਂ ਪਹਿਲਾਂ ਇਹਨੇ ਸਾਰਾ ਕੁਝ ਕਰ ਲਿਆ ਸੀਗਾ ਅਤੇ ਸਾਫ਼ ਸਫਾਈ ਵੀ ਹੋ ਗਈ, ਸਾਰਾ ਕੁਛ ਹੋ ਗਿਆ ਸੀ।
ਹੂੰ
ਹਾਲਾਂਕਿ ਜਦ ਗਿਆਨੀ ਜ਼ੈਲ ਸਿੰਘ ਆਏ ਸੀ ਤਾਂ ਉਦੋਂ ਵੀ ਦੱਸਿਆ ਗਿਆ ਸੀ ਉਹਨਾਂ 'ਤੇ ਵੀ ਗੋਲੀ ਚੱਲੀ ਸੀ।
ਹੂੰ
ਅਤੇ ਲੇਕਿਨ ਮੈਂ ਜਦ ਗਿਆ ਉਦੋਂ ਤਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਹੋਈ, ਪਰ ਲੇਕਿਨ ਮੈਂ ਸਾਰੀ ਜੋ ਸਿਚੁਏਸ਼ਨ ਸੀਗੀ ਉਹ ਦੇਖੀ, ਭਾਂਪੀ ਔਰ ਡਿਸਕਸ ਕੀਤੀ ਸਿਵਲੀਅਨ ਦੇ ਨਾਲ ਵੀ ਜਿਹੜੇ ਸੀਗੇ ਉੱਥੇ, ਅਤੇ ਜਿਹੜੇ ਫੌਜ ਸੀਗੇ, ਫੌਜ ਦੇ ਅਫਸਰ ਸੀਗੇ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ।
ਹੂੰ
ਅਤੇ ਖਾਸ ਕਰਕੇ ਉਹਨਾਂ ਜਿੱਥੇ ਕਹਿੰਦੇ ਸੀ ਹਥਿਆਰ ਲੱਗੇ ਹੋਏ ਸੀ, ਜੋ ਥੱਲੇ ਖਾਈਆਂ ਪੱਟੀਆਂ ਹੋਈਆਂ ਸੀ, ਉਹ ਵੀ ਦੇਖੀਆਂ ਸਾਰੀਆਂ।
ਜਿਵੇਂ ਬੁੰਗਾ ਬੁੰਗਾ ਸਾਹਿਬ ਦੇ ਉੱਤੇ ਵੀ ਉੱਥੇ ਹਥਿਆਰ ਲਾਏ ਹੋਏ ਸੀਗੇ ਵੀ ਉਹ ਉਹਨਾਂ ਚੀਜ਼ਾਂ ਦੇ ਬਾਰੇ,
ਹਾਂ ਹਾਂ, ਬੁੰਗਾ ਬੁੰਗਾ ਦੇ ਉੱਤੇ ਕਹਿੰਦੇ ਸੀ ਹਥਿਆਰ, ਪਰ ਉਹ ਤਾਂ ਗਰਾ ਗਰਾਰੀਆਂ ਪਈਆਂ ਸੀਗੀਆਂ, ਮੈਂ ਪੰਜ ਛੇ ਕੁ ਮੈਂ ਤਾਂ ਉਹੀ ਦੇਖਿਆ। ਜਿਹੜੀਆਂ ਮਸ਼ੀਨ ਮਸ਼ੀਨ ਵਾਲੀਆਂ ਗਰਾਰੀਆਂ ਹੁੰਦੀਆਂ ਸੀ, ਉਹੀ ਮੈਂ ਦੇਖੀਆਂ ਪਈਆਂ ਦੇਖੀਆਂ ਉੱਥੇ।
ਮਤਲਬ ਉੱਥੇ ਉਹਨਾਂ ਜ਼ਖੀਰਾ ਹਥਿਆਰਾਂ ਦਾ ਹੈ ਨਹੀਂ ਸੀ। ਹੂੰ
ਉਹਨਾਂ 'ਚ ਪਤਾ ਨਹੀਂ ਕਿਵੇਂ ਬਣਾਇਆ ਉਹਨਾਂ ਨੇ, ਕੀ ਕੀਤਾ ਹੋਣਾ, ਪਰ ਇਹਨੇ ਮਾਰ ਕਰਨ ਵਾਲੀਆਂ ਤਾਂ ਮੈਨੂੰ ਨਹੀਂ ਲੱਗੀਆਂ ਉਹ।
ਹੂੰ
ਅੱਛਾ, ਉਹ ਉੱਪਰ ਜਦ ਚੜ੍ਹ ਕੇ ਗਏ ਸੀ ਸੀ ਅਤੇ ਨੋਰਮਲੀ ਨੁਕਸਾਨ ਬਹੁਤ ਹੋਇਆ ਹੋਇਆ ਸੀਗਾ ਅਤੇ ਕਮਰਿਆਂ 'ਚ ਵੀ ਜੋ ਹੈ ਉਹਨਾਂ ਭੰਨ ਤੋੜ ਹੋਈ ਹੋਈ ਸੀਗੀ। ਅਤੇ ਇੱਧਰ ਵੀ ਜਦ ਮੈਂ ਆਇਆ ਸੀ ਸਰਾਂ ਦੇ ਵਿੱਚ, ਉੱਤੋਂ ਪਾਣੀ ਦੀ ਟੈਂਕੀ ਪੂਰੀ ਟੁੱਟੀ ਹੋਈ ਸੀਗੀ। ਅਤੇ ਉੱਥੇ ਵੀ ਜੋ ਹੈ ਇੱਦਾਂ ਸੀ, ਐਂ ਲੱਗਦਾ ਸੀ ਜਿਵੇਂ ਬਹੁਤ ਹੀ ਬਦਬੂ ਆਈ ਹੁੰਦੀ ਹੈ, ਮਰੇ ਮਰੇ ਸੀਗੇ ਉੱਥੇ ਵੀ ਲੋਕ। ਕਹਿੰਦੇ ਕਾਫੀ ਢਾਈ ਸੌ ਤਿੰਨ ਸੌ ਦੇ ਬੰਦੇ ਉੱਥੇ ਅੰਦਰ ਰੱਖੇ ਸੀਗੇ, ਉਹਨਾਂ 'ਚ ਕੁਛ ਕਾਫੀ ਬੰਦੇ ਮਰੇ ਸੀ।
ਇੱਕੋ ਹੀ ਕਮਰੇ 'ਚ ਤਾੜ ਕੇ ਰੱਖੇ ਹੋਏ ਸੀ।
ਹਾਂਜੀ, ਵੈਸੇ ਮਰਨ ਦਾ ਤਾਂ ਜੋ ਹੈ ਨਾ, ਸਭ ਤੋਂ ਪਹਿਲਾਂ ਜਦ ਇੱਕ ਤਰੀਕ ਨੂੰ ਜੋ ਸਰਾਂ ਦੇ ਵਿੱਚ ਆਏ ਸੀ ਯਾਤਰੀ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਸੀਗਾ, ਉਦੋਂ ਵੀ ਗੋਲੀਆਂ 'ਚ ਗੋਲੀ ਚੱਲੀ ਸੀ, ਤੇਰ੍ਹਾਂ ਜਵਾਨ, ਤੇਰ੍ਹਾਂ ਸਿਵਲੀਅਨ ਮਾਰੇ ਗਏ ਸੀ, ਫਿਰ ਪੱਚੀ ਤੋਂ ਜ਼ਿਆਦਾ ਜ਼ਖਮੀ ਹੋਏ ਸੀ, ਇਹ ਜੋ ਰਿਪੋਰਟਾਂ ਕਹਿੰਦੀਆਂ ਨੇ।
ਹੂੰ। ਇਹ ਇਹ ਗੋਲੀਆਂ ਚੱਲੀਆਂ ਕਿਉਂ ਸੀਗੀਆਂ ਉਸ ਵੇਲੇ?
ਜੋ ਪੁਲਿਸ ਸੀਗੀ ਉੱਥੇ, ਉਹ ਪਹਿਲਾਂ ਤੋਂ ਹੀ ਮਤਲਬ ਜੋ ਹੈ ਉਹਨਾਂ ਨੂੰ ਹੁਕਮ ਤਾਂ ਹੋ ਹੀ ਗਿਆ ਸੀਗਾ, ਉਹਨਾਂ ਨੇ ਆਦੇਸ਼ ਦੇਈ ਜਾਂਦੇ ਵੀ ਕੋਈ ਜਾਇਓ ਨਾ, ਕੋਈ ਉੱਧਰ ਨਾ ਗਏ, ਉਹਨਾਂ ਦੇ ਹੁਕਮਾਂ ਅਨੁਸਾਰ ਹੀ।
ਹੂੰ।
ਲੇਕਿਨ ਵਿੱਚੋਂ ਉਹਨਾਂ ਨੇ ਜਦ ਕਰਫਿਊ ਵੀ ਖੋਲ੍ਹਿਆ ਸੀਗਾ, ਕਰਫਿਊ ਲੱਗਿਆ ਹੋਇਆ ਸੀ ਉਸ ਤਰ੍ਹਾਂ, ਕਰਫਿਊ ਇੱਕ ਤੋਂ ਕਰਫਿਊ ਲੱਗ ਗਿਆ ਸੀਗਾ, ਅਤੇ ਦੋ ਤਰੀਕ ਨੂੰ ਫੌਜ ਆਉਣੀ ਸ਼ੁਰੂ ਹੋ ਗਈ ਸੀ ਅਤੇ ਤਿੰਨ ਤਰੀਕ ਨੂੰ ਅਟੈਕ ਹੋ ਗਿਆ। ਅਤੇ ਸਵੇਰੇ ਜਦੋਂ ਮਾਰਾ ਮਾਰੀ ਤਾਂ ਜ਼ਿਆਦਾ ਚਾਰ ਪੰਜ ਨੂੰ ਹੀ ਹੋਈ ਹੈ, ਸਵੇਰੇ ਪੰਜ ਨੂੰ ਜ਼ਿਆਦਾ ਹੋਇਆ।
ਹੂੰ।
ਅਤੇ ਤਕਰੀਬਨ ਆਮ ਜੋ ਕਹਿੰਦੇ ਨੇ ਦੋ ਢਾਈ ਹਜ਼ਾਰ ਬੰਦਾ ਮਰਿਆ, ਪਰ ਆਮ ਜੋ ਖਾ ਪੱਤਰਕਾਰਾਂ ਦਾ ਰਿਕਾਰਡ ਹੈ ਕਿ ਅੱਠ ਹਜ਼ਾਰ ਦੇ ਕਰੀਬ ਵੀ ਮਰੇ ਹੋ ਸਕਦੇ ਨੇ, ਜਿਨ੍ਹਾਂ ਦਾ ਹਰ ਕੋਈ ਡਿਟੇਲ ਤਾਂ ਹੈ ਨਹੀਂ। ਕਈਆਂ ਦੇ ਡਿਟੇਲਾਂ ਜਿਨ੍ਹਾਂ ਦੇ ਮਰੇ ਨੇ ਉਹਨਾਂ ਦੇ ਸ਼੍ਰੋਮਣੀ ਕਮੇਟੀ ਨੇ ਡਾਟੇ ਵੀ ਲਏ ਨੇ, ਕਲੈਕਟ ਕੀਤੇ ਨੇ, ਪਰ ਅਥੈਂਟਿਕ ਡਾਟਾ ਤਾਂ ਕਈ ਇਹੋ ਜਿਹੇ ਸੀ ਜਿਹੜੇ ਬੰਦੇ ਜੱਥੇ ਆਏ ਹੋਏ ਸੀ। ਇੱਕ ਤਾਂ ਜੱਥਾ ਆਪਣੇ ਆਪ ਨੂੰ ਜੋ ਹੈ ਪੇਸ਼ ਹੋਣ ਦੇ ਲਈ ਆਇਆ ਹੋਇਆ ਸੀਗਾ, ਇੱਕ ਤਾਂ ਉਹ ਜੱਥਾ ਸੀਗਾ, ਬਾਕੀ ਕੁਛ ਬੀਬੀਆਂ ਅਤੇ ਬੱਚੇ ਆਏ ਹੋਏ ਸੀਗੇ ਜੋ ਸਰਾਂ ਦੇ ਵਿੱਚ ਸੀਗੇ, ਉਹਨਾਂ 'ਚੋਂ ਜਾਂ ਤਾਂ ਬਹੁਤ ਫੜ ਲਏ ਗਏ ਜਾਂ ਮਾਰੇ ਗਏ, ਉਹਨਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ।
ਹੂੰ।
ਫਿਰ ਜਾਂ ਜ਼ਿਆਦਾ ਖਾੜਕੂਆਂ ਦਾ ਤਕਰੀਬਨ ਕਹਿੰਦੇ ਨੇ ਚਾਰ ਸੌ ਸੀਗੇ, ਜਿਸ ਤੋਂ ਬਾਅਦ 'ਚ ਪਰ ਲੜਨ ਵੇਲੇ ਢਾਈ ਸੌ ਦੱਸਦੇ ਨੇ ਅੰਦਰ, ਅਤੇ ਵਿੱਚੋਂ ਕੁਛ ਉਹਨਾਂ ਭੇਜ ਦਿੱਤੇ ਸੀ ਉਹਨਾਂ ਨੇ ਬਾਹਰ ਵੀ ਚਲੇ ਜਾਓ ਤੁਸੀਂ।
ਹੂੰ।
ਤਾਂ ਲੜਨ ਵਾਲੇ ਜਿਹੜੇ ਸੀਗੇ ਉਹ ਜ਼ਿਆਦਾ ਦੋ ਢਾਈ ਸੌ ਦੇ ਕਰੀਬ ਸੀਗੇ, ਜੋ ਪਰਕਰਮਾਂ ਦੇ ਵਿੱਚ ਖਾਸ ਕਰਕੇ ਖਾਈਆਂ ਬਣੀਆਂ ਬਣਾਈਆਂ ਹੋਈਆਂ ਸੀ ਨਾ, ਉਹਨਾਂ ਨੂੰ ਐਜ਼ ਏ ਫਾਇਰਿੰਗ ਬਿਨ ਬਣਾਇਆ ਹੋਇਆ ਸੀਗਾ ਜਿੱਥੋਂ ਫਾਇਰ ਕਰਦੇ ਸੀ।
ਹੂੰ। ਅੱਛਾ, ਤੁਸੀਂ ਇਸ ਰੀਕਲੈਕਸ਼ਨ ਆਫ ਉੱਨੀ ਸੌ ਚੁਰਾਸੀ ਦੇ ਵਿੱਚ ਲਿਖਿਆ ਵਾ ਕਿ ਉਹਦੇ ਵਿੱਚ ਇਹ ਤੁਸੀਂ ਮੈਂਸ਼ਨ ਕੀਤਾ ਗਿਆ ਵੀ ਜਦੋਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰਨ ਲੱਗੀ ਸੀਗੀ ਫੌਜ ਤਾਂ ਉਸ ਵੇਲੇ ਬਹੁਤ ਓਪਨ ਫਾਇਰ ਹੋਇਆ ਸੀਗਾ ਅਤੇ ਬਹੁਤ ਸਾਰੇ ਫੌਜ ਦੇ ਜਿਹੜੇ ਜਵਾਨ ਸੀਗੇ ਉਹ ਵੀ ਸ਼ਹੀਦ ਹੋਏ ਸੀਗੇ ਉਸ ਚੀਜ਼ 'ਚ।
ਜਦ ਨਹੀਂ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਜੋ ਸਿੱਧਾ ਜਿੰਦਾ ਫੜ ਲਿਆ ਜਾਏ, ਉਹਨਾਂ ਨੇ ਪੈਰਾਸ਼ੂਟਾਂ ਦੇ ਉਤਾਰੇ ਸੀਗੇ ਸ ਸੋਲਜਰ ਕਮਾਉਂਦੇ, ਲੇਕਿਨ ਉੱਥੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਸੀ, ਸਾਰੇ ਮਾਰਤੇ, ਫਿਰ ਉਹਨਾਂ ਨੂੰ ਹਟਣਾ ਪਿਆ ਸੀਗਾ।
ਹੂੰ। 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 ਹੂੰ।
ਉੱਥੇ ਕਾਫੀ ਜਵਾਨ ਜੋ ਹੈ ਉਹਨਾਂ ਦੇ ਮਰੇ ਸੀ। ਵੈਸੇ ਤਾਂ ਕਹਿੰਦੇ ਕਿ ਫੌਜ ਨੇ ਜੋ ਡਿਟੇਲ ਦਿੱਤੀ ਹੈ ਏਟੀ ਸਿਕਸ ਦੇ ਤਕਰੀਬਨ ਜੋ ਫੌਜੀ ਮਰੇ ਮਾਰੇ ਸੀ ਵਿੱਚ ਅੰਦਰ ਉਹ ਵੀ, ਲੇਕਿਨ ਹੋਰ ਡਿਟੇਲਾਂ ਜਿਹੜੀਆਂ ਹੈਗੀਆਂ ਨੇ, ਜ਼ਖਮੀ ਕਿੰਨੇ ਹੋਏ ਜਾਂ ਹੋਰ ਕਿਵੇਂ ਹੋਏ, ਉਹਨਾਂ ਦੀਆਂ ਜ਼ਿਆਦਾ ਡਿਟੇਲਾਂ ਅਵੇਲੇਬਲ ਨਹੀਂ ਹੈ।
ਹੂੰ। ਹੂੰ।
ਅਤੇ ਐਕਚੁਅਲੀ ਦਖ ਜੋ ਇਹਨਾਂ ਦਾ ਹਮਲਾ ਜੋ ਹੈ ਨਾ, ਇੱਕ ਇੱਕ ਤਾਂ ਜੋ ਚਾਰ ਗੇਟ ਨੇ ਜਾਂ ਚਾਰ ਦਰਵਾਜ਼ੇ ਨੇ, ਇੱਕ ਇਹ ਹੋਇਆ ਜ਼ਿਆਦਾ ਪਹਿਲਾਂ ਤਾਂ ਜੋ ਸਰਾਂ ਵਾਲਾ ਗੇਟ ਸੀਗਾ, ਸਰਾਂ ਵਾਲਾ ਸਾਈਡ ਤੋਂ ਉੱਧਰ ਦੀ ਟੈਂਕਾਂ ਦਾ ਹੋਇਆ।
ਹੂੰ
ਇਨਫੈਂਟਰੀ ਦਾ ਜੇ ਸਰਾਂ ਸਾਹਿਬ ਦੇ ਨਾਲ ਹੀ ਪਰਲੇ ਪਾਸੇ ਜਿਹੜਾ ਪਿੰਡ ਸ਼ਹਿਰ ਵਾਲਾ ਅੰਮ੍ਰਿਤਸਰ ਵੱਲ ਨੂੰ ਗੇਟ ਹੈ, ਉਸ ਤੋਂ ਦੀ ਇਨਫੈਂਟਰੀ ਦਾ ਹਮਲਾ ਹੋਇਆ ਸੀ।
ਹੂੰ ਹੂੰ
ਉਹ ਸ਼ਾਇਦ ਡਿਪਟੀ ਕਮਾਂਡਰ ਜੋ ਡਿਵੀਜ਼ਨ ਸੀਗਾ ਉੱਥੋਂ ਦਾ, ਉਸ ਨੇ ਜੋ ਹੈ ਆਪਣੀ ਜੋ ਹਮ ਹਮ ਟੀਮ ਲੈ ਕੇ ਅੱਗੇ ਵਧਿਆ ਸੀਗਾ। ਜਦ ਕੋਈ ਉਦੋਂ ਬਾਅਦ ਜਦ ਪੈਰਾਟਰੂਪਰ ਉਤਰੇ ਸੀ, ਉਸ ਤੋਂ ਬਾਅਦ ਉਹ ਸਕਸੈਸਫੁਲ ਨਾ ਹੋਏ ਤਾਂ ਫਿਰ ਇਹਨੇ ਸਿੱਧਾ ਅਟੈਕ ਇਨਫੈਂਟਰੀ ਦਾ ਵੀ ਮਾਰਿਆ ਅਤੇ ਟੈਂਕਾਂ ਦਾ ਵੀ ਮਾਰਿਆ।
ਹੂੰ
ਕਿਉਂਕਿ ਉਹਨਾਂ ਨੇ ਦੇਖੋ ਸਾਰੇ ਕੱਲਾ ਕੱਲਾ ਕਮਰਾ ਛਾਂਟਣਾ ਸੀ, ਲਾਇਬ੍ਰੇਰੀ 'ਚ ਵੀ ਦੇਖਣਾ ਸੀ, ਅਤੇ ਉਹ ਕਹਿੰਦੇ ਸੀ ਕੋਈ ਜੋ ਸੱਚਾਈ ਕੀ ਹੈ ਪਤਾ ਨਹੀਂ ਕਿ
ਵੀ ਅੱਗ ਕਿਵੇਂ ਲੱਗੀ ਇਹਦਾ ਇਹਦਾ ਪਤਾ ਨਹੀਂ ਲੱਗ ਸਕਿਆ ਹਲੇ।
ਨਹੀਂ। ਅੱਗ ਜ਼ਿਆਦਾ ਕਿਤਾਬ ਤਾਂ ਮੈਨੂੰ ਤਾਂ ਕੋਈ ਲੱਭੀ, ਜਿਹਦੇ ਡਿਟੇਲ ਬਾਰੇ ਆ ਉਹ ਤਾਂ ਮੈਂ ਸਾਰੀਆਂ ਕਿਤਾਬਾਂ ਦਾ ਮੈਂ ਚੈੱਕ ਕੀਤੀ ਹੈ ਸਾਰੀਆਂ, ਉਹ ਤਾਂ ਡਿਟੇਲਾਂ ਉਹਨਾਂ ਨੇ ਵੀ ਗਈਆਂ ਲੈ ਲੈ ਕੇ ਗਏ ਸੀਗੇ, ਜਿਹਨਾਂ 'ਚੋਂ ਪੂਰੀਆਂ ਤਾਂ ਨਹੀਂ ਮੋੜੀਆਂ, ਉਹ ਕੋਰਟ ਦੇ ਰੂਮ ਕਾਫੀ ਮੋੜ ਦਿੱਤੀਆਂ ਸੀਗੀਆਂ।
ਹੂੰ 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 ਹੂੰ
ਉਹ ਡਿਟੇਲਾਂ ਮੈਂ ਮੇਰੀ ਕਿਤਾਬ 'ਚ ਹਰ ਕਿਤਾਬ ਦੀ ਡਿਟੇਲ ਦਿੱਤੀ ਹੋਈ ਆ।
ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚੋਂ ਲਈਆਂ ਗਈਆਂ ਨੇ।
ਹਾਂ, ਸਾਰੀਆਂ ਸਿੱਖ ਜਿਵੇਂ ਇਹ 'ਚ ਬਹੁਤ ਬਹੁਤ ਇੰਪੋਰਟੈਂਟ ਸੀਗੇ ਗੁਰੂ ਗ੍ਰੰਥ ਸਾਹਿਬ ਦੀਆਂ ਪੁਰਾਣੀਆਂ ਬੀੜਾਂ, ਹੁਕਮਨਾਮੇ, ਉਹ ਬਹੁਤ ਸੀਗੇ ਜਿਹੜੇ ਜਿਨ੍ਹਾਂ ਦਾ ਕਾਫੀ ਦਾ ਜਾਂ ਤਾਂ ਕੁਛ ਖੁਰਦ-ਬੁਰਦ ਕਰ ਲਏ ਗਏ ਅਤੇ ਜਾਂ ਉਹਨਾਂ ਨੇ ਕਿਤੇ ਨਹੀਂ ਦਿੱਤੇ, ਉਹਦਾ ਬਹੁਤ ਨੁਕਸਾਨ ਹੋਇਆ ਦੂਜੇ ਤਰੀਕੇ ਦੇ ਨਾਲ ਹੀ।
ਹੂੰ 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 ਹੂੰ।
ਅਤੇ ਉਹ ਜਿਹੜਾ।